ਕੁਝ ਹਥਿਆਰਬੰਦ ਲੋਕ ਇੱਕ ਪਿੰਡ ਦੇ ਵਿੱਚ ਦਾਖਲ ਹੁੰਦੇ ਨੇ ਤੇ ਪਿੰਡ ਦੇ ਵਿੱਚ ਦਾਖਲ ਹੋਣ ਤੋਂ ਬਾਅਦ ਉਹਨਾਂ ਦੁਆਰਾ ਹਰ ਇੱਕ ਘਰ ਦੇ ਬਾਹਰ ਦੀ ਕੁੰਡੀ ਲਗਾ ਦਿੱਤੀ ਜਾਂਦੀ ਹੈ ਤਾਂ ਕਿ ਘਰਾਂ ਦੇ ਵਿੱਚੋਂ ਕੋਈ ਇਨਸਾਨ ਬਾਹਰ ਨਾ ਨਿਕਲ ਸਕੇ। ਤੇ ਉਸ ਤੋਂ ਬਾਅਦ ਉਹਨਾਂ ਦੇ ਦੁਆਰਾ ਅਲੱਗ-ਅਲੱਗ ਘਰਾਂ ਦੀਆਂ ਕੁੰਡੀਆਂ ਖੋਲ੍ਹੀਆਂ ਜਾਂਦੀਆਂ ਨੇ, ਉਹਨਾਂ ਦੇ ਵਿੱਚੋਂ ਕੁਝ ਲੋਕਾਂ ਨੂੰ ਕੱਢਿਆ ਜਾਂਦਾ ਤੇ ਚੌਰਾਹੇ ਦੇ ਵਿੱਚ ਲੈ ਕੇ ਆਉਣਾ ਸ਼ੁਰੂ ਕਰ ਦਿੱਤਾ ਜਾਂਦਾ। ਪਿੰਡ ਦੇ ਵਿੱਚੋਂ ਕਈ ਲੋਕ ਜਿਹੜੇ ਉਹਨਾਂ ਦੇ ਨਿਸ਼ਾਨਦੇਹੀ ਦੇ ਉੱਤੇ ਸੀਗੇ, ਉਹ ਭੱਜ ਵੀ ਚੁੱਕੇ ਸੀ, ਕੁਝ ਮਸਜਿਦ ਦੇ ਵਿੱਚ ਲੁੱਕ ਗਏ ਤਾਂ ਕੁਝ ਲੋਕ ਆ ਜਿਹੜੇ ਉਹ ਖੇਤਾਂ ਦੇ ਵਿੱਚ ਜਾ ਲੁਕੇ। ਤਾਂ ਉਸ ਤੋਂ ਬਾਅਦ ਉਹਨਾਂ ਦੇ ਦੁਆਰਾ ਸਭ ਤੋਂ ਪਹਿਲਾਂ ਖੇਤਾਂ ਵਾਲਿਆਂ ਨੂੰ ਭਾਲਿਆ ਜਾਂਦਾ ਤੇ ਫਿਰ ਉਸ ਤੋਂ ਬਾਅਦ ਉਹਨਾਂ ਦੇ ਦੁਆਰਾ ਮਸਜਿਦ ਦੇ ਵਿੱਚ ਇੱਕ ਬੰਬ ਸੁੱਟ ਦਿੱਤਾ ਜਾਂਦਾ ਤੇ ਉਹਨਾਂ ਲੋਕਾਂ ਨੂੰ ਵੀ ਬਾਹਰ ਕੱਢ ਲਿਆ ਜਾਂਦਾ ਪਿੰਡ ਦੇ ਚੌਰਾਹੇ ਦੇ ਵਿੱਚ। ਤੇ ਉੱਥੇ ਲਿਆ ਕੇ ਉਹਨਾਂ ਦੇ ਦੁਆਰਾ ਦੋ ਨਾਮ ਲੈਤੇ ਜਾਂਦੇ ਨੇ, ਪਹਿਲਾ ਸੀ ਬਾਬੂ ਲਾਲ ਤੇ ਦੂਜਾ ਸੀ ਨੁੰਨੂ ਲਾਲ। ਤੇ ਉਸ ਤੋਂ ਬਾਅਦ ਉਹਨਾਂ ਸਭ ਦਾ ਗਲਾ ਰੇਤ ਕੇ ਤੇ ਇਸ ਤੋਂ ਇਲਾਵਾ ਉਹਨਾਂ ਸਭ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਜਾਂਦਾ। ਤੇ ਇਹਨਾਂ ਟੋਟਲ ਲੋਕਾਂ ਦੀ ਗਿਣਤੀ ਜਿਹੜੀ ਉਹ 20 ਸੀ ਜਿਹੜੇ ਉਸ ਚੌਰਾਹੇ ਦੇ ਵਿੱਚ ਭੁੰਨ ਦਿੱਤੇ ਗਏ। ਇਹ ਤਰੀਕ ਸੀ 11 ਸਤੰਬਰ 2005 ਦੀ। ਇਸ ਨੂੰ ਭੇਲਵਾ ਘਾਟੀ ਕਾਂਡ ਦੇ ਨਾਮ ਨਾਲ ਜਾਣਿਆ ਜਾਂਦਾ। ਇਸ ਤੋਂ ਬਾਅਦ ਇੱਕ ਹੋਰ ਘਟਨਾ ਹੁੰਦੀ ਆ। ਇਸ ਤੋਂ ਬਾਅਦ ਤਰੀਕ ਆਉਂਦੀ ਆ 26 ਅਕਤੂਬਰ 2007 ਦੀ। ਚਿਲਕਾਰੀ ਨਾਂ ਦੇ ਪਿੰਡ ਦੇ ਵਿੱਚ ਇੱਕ ਸਮਾਰੋਹ ਚੱਲ ਰਿਹਾ ਸੀ ਜਿੱਥੇ ਫੁੱਟਬਾਲ ਦਾ ਮੈਚ ਸੀ ਤੇ ਇਸੇ ਦੌਰਾਨ 15 ਤੋਂ 20 ਹਜ਼ਾਰ ਲੋਕ ਆ ਜਿਹੜਾ ਉਸ ਫੁੱਟਬਾਲ ਦੇ ਮੈਚ ਨੂੰ ਦੇਖਣ ਦੇ ਲਈ ਆਇਆ ਹੋਇਆ ਸੀ। ਤੇ ਉਸ ਤੋਂ ਬਾਅਦ ਸ਼ਾਮ ਦੇ ਵੇਲੇ ਇੱਕ ਖਾਸ ਤਰ੍ਹਾਂ ਦਾ ਪ੍ਰੋਗਰਾਮ ਰੱਖਿਆ ਹੋਇਆ ਸੀ ਤੇ ਉਸ ਪ੍ਰੋਗਰਾਮ ਦੇ ਵਿੱਚ ਨੁੰਨੂ ਲਾਲ ਪਹੁੰਚਿਆ ਹੋਇਆ ਸੀ, ਜਿਸ ਦਾ ਨਾਮ ਲੈ ਕੇ ਉੱਥੇ 20 ਲੋਕਾਂ ਨੂੰ ਇਹਨਾਂ ਹਥਿਆਰਬੰਦ ਲੋਕਾਂ ਦੁਆਰਾ ਮਾਰਿਆ ਗਿਆ ਸੀ। ਤੇ ਇਸ ਪ੍ਰੋਗਰਾਮ ਦੇ ਵਿੱਚ ਜਿਹੜੀ ਟੀਮ ਜੇਤੂ ਸੀ ਉਸ ਨੂੰ ਸ਼ਾਮ ਦੇ ਵੇਲੇ ਉਸ ਦਾ ਇਨਾਮ ਵੀ ਦਿੱਤਾ ਜਾਣਾ ਸੀ। ਤਾਂ ਸ਼ਾਮ ਦਾ ਵਕਤ ਸੀ, ਰਾਤ ਦਾ ਵਕਤ ਸੀ, ਦਰਅਸਲ ਲਗਭਗ 1 ਵੱਜ ਚੁੱਕੇ ਸੀ ਤੇ ਉਸ ਵਕਤ ਇੱਕ ਪ੍ਰੋਗਰਾਮ ਤੈਅ ਕੀਤਾ ਗਿਆ ਸੀ। ਉਸ ਤੋਂ ਪਹਿਲਾਂ ਉੱਥੋਂ ਦਾ ਇੱਕ ਖਾਸ ਤਰ੍ਹਾਂ ਦਾ ਪ੍ਰੋਗਰਾਮ ਚੱਲ ਰਿਹਾ ਸੀ ਜਿਹੜੇ ਉੱਥੋਂ ਦੇ ਆਦੀਵਾਸੀਆਂ ਦੇ ਦੁਆਰਾ ਕੀਤਾ ਜਾ ਰਿਹਾ ਸੀ। ਇਸੇ ਦੌਰਾਨ ਉਸ ਸਟੇਜ ਦੇ ਉੱਤੇ ਵੀ ਕੁਝ ਹਥਿਆਰਬੰਦ ਲੋਕ ਚੜ੍ਹਦੇ ਨੇ। ਆਮ ਲੋਕ ਜਿਹੜੇ ਸਾਹਮਣੇ ਬੈਠੇ ਉਹਨਾਂ ਨੂੰ ਦੇਖ ਰਹੇ ਸੀ, ਉਹਨਾਂ ਨੂੰ ਲੱਗਿਆ ਕਿ ਕਿਸੇ ਪ੍ਰਕਾਰ ਦਾ ਸਕੈਟ ਵਗੈਰਾ ਕੀਤਾ ਜਾ ਰਿਹਾ ਜੋ ਕਿ ਇਸ ਤੋਂ ਬਾਅਦ ਹੋਊਗਾ। ਉਹ ਹਥਿਆਰਬੰਦ ਲੋਕ ਸੀ ਤੇ ਉਸੇ ਸਟੇਜ ਦੇ ਉੱਤੇ ਨੁੰਨੂ ਲਾਲ ਵੀ ਬੈਠਾ ਹੋਇਆ ਸੀ। ਉਸ ਤੋਂ ਬਾਅਦ ਉਹਨਾਂ ਦੇ ਦੁਆਰਾ ਸਟੇਜ ਦੇ ਉੱਪਰ ਬੈਠੇ ਹੋਏ ਇੱਕ ਇਨਸਾਨ ਦੇ ਉੱਪਰ ਗੋਲੀ ਚਲਾ ਦਿੱਤੀ ਜਾਂਦੀ ਆ, ਪਰ ਇਹ ਨੁੰਨੂ ਲਾਲ ਨਹੀਂ ਸੀ, ਉਹ ਕੋਈ ਹੋਰ ਲੜਕਾ ਸੀ। ਉਸਦੀ ਅੱਖ ਦੇ ਵਿੱਚ ਜਾ ਕੇ ਸਿੱਧਾ ਨਿਸ਼ਾਨਾ ਵੱਜਦਾ ਤੇ ਉਸ ਤੋਂ ਬਾਅਦ ਉਸੇ ਹੀ ਕੁਰਸੀ ਦੇ ਉੱਤੇ ਦਮ ਤੋੜ ਦਿੰਦਾ। ਇਸ ਤੋਂ ਬਾਅਦ ਉਹਨਾਂ ਦੇ ਦੁਆਰਾ ਆਮ ਪਿੰਡ ਵਾਲਿਆਂ ਨੂੰ ਇੱਕ ਅਨਾਉਂਸਮੈਂਟ ਕੀਤੀ ਜਾਂਦੀ ਹੈ ਕਿ ਅਸੀਂ ਤੁਹਾਨੂੰ ਕੁਝ ਨਹੀਂ ਕਹਾਂਗੇ, ਸਾਨੂੰ ਇੱਕ ਖਾਸ ਬੰਦੇ ਦੀ ਤਲਾਸ਼ ਆ ਜਿਹਦਾ ਨਾਮ ਆ ਨੁੰਨੂ ਲਾਲ। ਤੇ ਉਹਨਾਂ ਦੇ ਦੁਆਰਾ ਉਸਦਾ ਚਿਹਰਾ ਤੇ ਸਾਰੀਆਂ ਚੀਜ਼ਾਂ ਦੱਸੀਆਂ ਜਾਂਦੀਆਂ ਨੇ, ਪਰ ਉਹਨਾਂ ਨੂੰ ਖੁਦ ਨਹੀਂ ਸੀ ਪਤਾ ਕਿ ਉਹ ਅਸਲ ਦੇ ਵਿੱਚ ਹੈ ਕੌਣ। ਇਸ ਤੋਂ ਬਾਅਦ ਹੀ ਜਿਹੜਾ ਨੁੰਨੂ ਲਾਲ ਸੀ ਉਹ ਕੁਰਸੀ ਤੋਂ ਪਿੱਛੇ ਜਾਂਦਾ ਤੇ ਉਸ ਤੋਂ ਬਾਅਦ ਉਹ ਭੀੜ ਦਾ ਹੀ ਹਿੱਸਾ ਬਣ ਜਾਂਦਾ। ਤੇ ਇਸੇ ਤੋਂ ਬਾਅਦ ਨਕਸਲੀਆਂ ਦੇ ਦੁਆਰਾ ਬਾਰ-ਬਾਰ ਭੀੜ ਤੋਂ ਇਹ ਚੀਜ਼ ਪੁੱਛੀ ਜਾਂਦੀ ਰਹਿੰਦੀ ਹੈ ਕਿ ਨੁੰਨੂ ਲਾਲ ਹੈ ਕਿੱਥੇ, ਪਰ ਭੀੜ ਦੇ ਦੁਆਰਾ ਜਦੋਂ ਕੁਝ ਦੱਸਿਆ ਨਹੀਂ ਜਾਂਦਾ ਤੇ ਭੀੜ ਬਿਖਰਨੀ ਸ਼ੁਰੂ ਹੋ ਚੁੱਕੀ ਸੀ। ਤਾਂ ਉਸ ਤੋਂ ਬਾਅਦ ਉਹਨਾਂ ਦੇ ਦੁਆਰਾ ਉੱਥੇ ਵੀ ਗੋਲੀਆਂ ਦਾ ਮੀਂਹ ਵਰ੍ਹਾ ਦਿੱਤਾ ਜਾਂਦਾ ਤੇ ਉੱਥੇ ਵੀ 17 ਤੋਂ 20 ਲੋਕ ਆ ਜਿਹੜਾ ਉਹਨਾਂ ਦੀ ਜਾਨ ਲੈ ਲਈ ਜਾਂਦੀ ਆ। ਉਸ ਤੋਂ ਬਾਅਦ ਨੁੰਨੂ ਲਾਲ ਦੇ ਦੁਆਰਾ ਆਪਣਾ ਕੋਟ ਪੈਂਟ ਉਤਾਰਿਆ ਜਾਂਦਾ, ਘੜੀ ਵਗੈਰਾ ਉਤਾਰ ਕੇ ਉੱਥੇ ਹੀ ਸੁੱਟ ਦਿੱਤੀ ਜਾਂਦੀ ਆ ਤੇ ਉਹ ਇੱਕ ਹੋਰ ਪਿੰਡ ਦੇ ਵਿੱਚ ਜਾ ਪਹੁੰਚਦਾ ਤੇ ਉੱਥੇ ਜਾ ਕੇ ਪੁਲਿਸ ਨੂੰ ਕਾਲ ਕਰਦਾ ਕਿ ਜੇਕਰ ਤੁਸੀਂ ਮੈਨੂੰ ਸਿਕਿਉਰਿਟੀ ਦੇ ਦਿੱਤੀ ਹੁੰਦੀ ਤਾਂ ਅੱਜ ਅਜਿਹਾ ਕਾਂਡ ਨਹੀਂ ਸੀ ਹੋਣਾ ਜੋ ਅੱਜ ਉੱਥੇ ਹੋ ਚੁੱਕਿਆ। ਤੇ ਉਸ ਤੋਂ ਬਾਅਦ ਪੁਲਿਸ ਉੱਥੇ ਆਉਂਦੀ ਆ ਤੇ ਉਸ ਨੂੰ ਆਪਣੇ ਨਾਲ ਲੈ ਜਾਂਦੀ ਆ।
ਹੁਣ ਗੱਲ ਆਉਂਦੀ ਹੈ ਕਿ ਉਹਨਾਂ ਹਥਿਆਰਬੰਦ ਲੋਕਾਂ ਦੁਆਰਾ ਇਹ ਸਭ ਕੀਤਾ ਕਿਉਂ ਗਿਆ। ਦਰਅਸਲ ਇਸ ਸਭ ਦੀ ਸ਼ੁਰੂਆਤ ਹੈ ਜਿਹੜੀ ਉਹ 5-7 ਸਾਲ ਪਹਿਲਾਂ ਹੋ ਚੁੱਕੀ ਸੀ, ਜਦੋਂ ਬਾਬੂ ਲਾਲ ਨਾਂ ਦਾ ਬੰਦਾ ਝਾਰਖੰਡ ਦਾ ਮੁੱਖ ਮੰਤਰੀ ਸੀ ਤੇ ਇਹ ਨੁੰਨੂ ਲਾਲ ਨਾਂ ਦਾ ਬੰਦਾ ਉਸਦਾ ਬ੍ਰਦਰ ਸੀ, ਭਰਾ ਸੀ। ਦਰਅਸਲ ਇਸ ਸਭ ਦੀ ਸ਼ੁਰੂਆਤ ਹੈ ਜਿਹੜੀ ਉਹ ਕਈ ਸਾਲ ਪਹਿਲਾਂ ਹੋ ਚੁੱਕੀ ਸੀ। ਦਰਅਸਲ ਨਕਸਲੀਆਂ ਦਾ ਇਹ ਇਲਾਕਾ ਸੀ ਔਰ ਇਹ ਨਕਸਲੀ ਸੀ ਜਿਨ੍ਹਾਂ ਦੇ ਦੁਆਰਾ ਇਹ ਦੋਨਾਂ ਘਟਨਾਵਾਂ ਨੂੰ ਅੰਜਾਮ ਦਿੱਤਾ ਗਿਆ ਸੀ। ਤੇ ਇਸ ਦੇ ਦੌਰਾਨ ਨਕਸਲੀਆਂ ਦੇ ਦੁਆਰਾ ਕੀਤਾ ਇਹ ਜਾਂਦਾ ਸੀ ਕਿ ਉਹ ਅਲੱਗ-ਅਲੱਗ ਪਿੰਡਾਂ ਦੇ ਵਿੱਚ ਜਾਂਦੇ ਰਾਤ ਦੇ ਸਮੇਂ ਤੇ ਇੱਕ ਨਾ ਇੱਕ ਦਰਵਾਜ਼ਾ ਖੜਕਾ ਲਿਆ ਕਰਦੇ ਸੀ। ਦਰਵਾਜ਼ਾ ਖੜਕਾਉਣ ਤੋਂ ਬਾਅਦ ਉਹ ਘਰ ਦੇ ਵਿੱਚ ਅੰਦਰ ਦਾਖਲ ਹੁੰਦੇ ਤੇ ਉਹਨਾਂ ਤੋਂ ਰੋਟੀ ਵਗੈਰਾ ਦੀ ਮੰਗ ਕਰਦੇ, ਉਹ ਵੀ ਉਹ ਪਕਵਾਨ ਜਿਹੜੇ ਉਹਨਾਂ ਨੂੰ ਖੁਦ ਚਾਹੀਦੇ ਹੁੰਦੇ ਸੀ। ਤੇ ਉਸ ਤੋਂ ਬਾਅਦ ਘਰ ਵਾਲਿਆਂ ਦੇ ਦੁਆਰਾ ਉਹ ਬਣਾ ਕੇ ਉਹਨਾਂ ਨੂੰ ਦਿੱਤੇ ਜਾਂਦੇ ਸੀ, ਡਰ ਦੇ ਮਾਰੇ, ਕਿਉਂਕਿ ਉਹਨਾਂ ਦੇ ਕੋਲ ਰਫਲਾਂ ਵਗੈਰਾ ਵੀ ਹੋਇਆ ਕਰਦੀਆਂ ਸੀ। ਤੇ ਉਸ ਤੋਂ ਬਾਅਦ ਉਹਨਾਂ ਦੇ ਦੁਆਰਾ ਘਰ ਦੀ ਕਿਸੇ ਔਰਤ ਨੂੰ ਪਸੰਦ ਕੀਤਾ ਜਾਂਦਾ ਤੇ ਪੂਰੀ ਰਾਤ ਉਸ ਦੇ ਨਾਲ ਹੀ ਗੁਜ਼ਾਰੀ ਜਾਂਦੀ ਸੀ। ਪਰ ਉੱਥੋਂ ਦੇ ਮਰਦ ਜਾਂ ਫਿਰ ਆਮ ਲੋਕ ਕੁਝ ਕਹਿ ਨਹੀਂ ਸੀ ਸਕਦੇ। ਇਸ ਚੀਜ਼ ਤੋਂ ਉੱਥੋਂ ਦੇ ਆਮ ਲੋਕ ਬਹੁਤ ਜ਼ਿਆਦਾ ਪਰੇਸ਼ਾਨ ਹੋ ਚੁੱਕੇ ਸੀ। ਤਾਂ ਇਸੇ ਦੌਰਾਨ ਉੱਥੋਂ ਦੀ ਸਰਕਾਰ ਦੇ ਦੁਆਰਾ ਇੱਕ ਖਾਸ ਤਰ੍ਹਾਂ ਦੀ ਚੀਜ਼ ਕੀਤੀ ਗਈ, ਇੱਕ ਖਾਸ ਤਰ੍ਹਾਂ ਦਾ ਹੱਲ ਕੱਢਿਆ ਗਿਆ ਤੇ ਉਹਨਾਂ ਦੁਆਰਾ ਪਿੰਡ ਵਾਲਿਆਂ ਦੇ ਹੀ ਅਲੱਗ-ਅਲੱਗ ਦਲ ਬਣਾ ਦਿੱਤੇ ਗਏ ਤੇ ਕਿਹਾ ਗਿਆ ਕਿ ਪਿੰਡਾਂ ਦੇ ਪਿੰਡ ਖੁਦ ਹੀ ਆਪਣੀ ਸੁਰੱਖਿਆ ਕਰਨ, ਅਸੀਂ ਤੁਹਾਨੂੰ ਸਹਾਇਤਾ ਕਰਾਂਗੇ ਹਥਿਆਰਾਂ ਦੇ ਨਾਲ ਤੇ ਹੋਰ ਚੀਜ਼ਾਂ ਦੇ ਨਾਲ। ਤੇ ਉਸ ਤੋਂ ਬਾਅਦ ਪਿੰਡਾਂ ਦੇ ਵਿੱਚ ਇੱਕ ਖਾਸ ਤਰ੍ਹਾਂ ਦੇ ਦਲ ਬਣੇ, ਜਿਨ੍ਹਾਂ ਨੂੰ ਕਿਹਾ ਗਿਆ ਗ੍ਰਾਮ ਰਕਸ਼ਾ ਦਲ। ਤੇ ਉਹਨਾਂ ਦੇ ਦੁਆਰਾ ਜਦੋਂ ਨਕਸਲੀ ਆਉਂਦੇ, ਉਹਨਾਂ ਦਾ ਵਿਰੋਧ ਕੀਤਾ ਜਾਂਦਾ ਸੀ। ਇਹ ਨੌਜਵਾਨਾਂ ਦੇ ਦਲ ਹੋਇਆ ਕਰਦੇ ਸੀ। ਤਾਂ ਇਹ ਚੀਜ਼ ਕੀਤੀ ਸੀ ਬਾਬੂ ਲਾਲ ਨਾਂ ਦੇ ਮੁੱਖ ਮੰਤਰੀ ਦੇ ਦੁਆਰਾ, ਜਿਹੜਾ ਕਿ ਝਾਰਖੰਡ ਦਾ ਸੀ। ਤੇ ਉੱਥੋਂ ਦੇ ਮੁੱਖ ਮੰਤਰੀ ਦੁਆਰਾ ਇਹ ਚੀਜ਼ ਕੀਤੀ ਗਈ ਤੇ ਉਸ ਤੋਂ ਬਾਅਦ ਉਹਨਾਂ ਦਾ ਵਿਰੋਧ ਹੋਣਾ ਸ਼ੁਰੂ ਹੋ ਚੁੱਕਿਆ ਸੀ। ਤਾਂ ਇਸੇ ਚੀਜ਼ ਦਾ ਬਦਲਾ ਲੈਣ ਦੇ ਲਈ ਉਹਨਾਂ ਦੇ ਦੁਆਰਾ ਇਹ ਦੋਨੇ ਕਾਂਡ ਕੀਤੇ ਗਏ। ਤੇ ਨੁੰਨੂ ਲਾਲ ਉਸੇ ਬਾਬੂ ਲਾਲ ਮੁੱਖ ਮੰਤਰੀ ਦਾ ਭਰਾ ਸੀ, ਜਿਹੜਾ ਚਿਲਖਾਰੀ ਦੇ ਵਿੱਚ 26 ਅਕਤੂਬਰ 2007 ਨੂੰ ਹੋਇਆ ਸੀ। ਉੱਥੇ ਉਸ ਮੁੱਖ ਮੰਤਰੀ ਯਾਨੀ ਬਾਬੂ ਲਾਲ ਮੁੱਖ ਮੰਤਰੀ ਦਾ ਲੜਕਾ ਤੇ ਨੁੰਨੂ ਲਾਲ ਦਾ ਭਤੀਜਾ ਵੀ ਮਾਰਿਆ ਗਿਆ ਸੀ। ਤੇ ਜਿਹੜਾ ਕਾਂਡ 2005 ਦੇ ਵਿੱਚ ਕੀਤਾ ਗਿਆ ਸੀ, ਉਹ ਨਗਰ ਰਕਸ਼ਾ ਦਲ ਦੇ ਹੀ ਲੋਕ ਸੀ, ਜਿਨ੍ਹਾਂ ਨੂੰ ਘਰਾਂ ਦੇ ਵਿੱਚੋਂ ਕੱਢ ਕੇ ਚੌਰਾਹੇ ਦੇ ਵਿੱਚ ਇਹਨਾਂ ਨਕਸਲੀਆਂ ਦੇ ਦੁਆਰਾ ਠੋਕ ਦਿੱਤਾ ਗਿਆ ਸੀ। ਇਹਨਾਂ ਦੋਨਾਂ ਕਾਂਡਾਂ ਨੂੰ ਚਿਲਖਾਰੀ ਕਾਂਡ ਤੇ ਭਲਵਾ ਕਾਂਡ ਦੇ ਨਾਮ ਨਾਲ ਜਾਣਿਆ ਜਾਂਦਾ, ਜੋ ਕਿ ਝਾਰਖੰਡ ਦੇ ਵਿੱਚ ਹੋਏ ਸੀ। ਝਾਰਖੰਡ ਦਾ ਇੱਕ ਜ਼ਿਲ੍ਹਾ ਗਿਰੀਡੀਹ ਤੇ ਉੱਥੇ ਇਹ ਕਾਂਡ ਆ ਜਿਹੜੇ ਉਹ ਦੋਨੇ ਹੋਏ ਸੀ। ਲਗਭਗ ਇਹਨਾਂ ਦੋਨਾਂ ਸਥਾਨਾਂ ਦੀ ਜਿਹੜੀ ਦੂਰੀ ਆ ਉਹ 20-20 ਕਿਲੋਮੀਟਰ ਦੀ ਆ ਤੇ ਇਹ ਇਲਾਕੇ ਨਕਸਲੀ ਪ੍ਰਭਾਵਿਤ ਨੇ ਅੱਜ ਵੀ। ਤਾਂ ਇਹ ਕਾਂਡ ਆ ਜਿਹੜੇ ਉਹ ਸਰਕਾਰ ਤੋਂ ਬਦਲਾ ਲੈਣ ਦੇ ਲਈ ਕੀਤੇ ਗਏ ਸੀ, ਕਿਉਂਕਿ ਉਹਨਾਂ ਦੁਆਰਾ ਪਿੰਡ ਵਾਲਿਆਂ ਨੂੰ ਆਪਦੀ ਰੱਖਿਆ ਦੇ ਲਈ ਹਥਿਆਰ ਵਗੈਰਾ ਮੁਹੱਈਆ ਕਰਵਾਏ ਗਏ ਸੀ। ਜੇਕਰ ਤੁਹਾਨੂੰ ਇਹ ਵੀਡੀਓ ਨੌਲੇਜੇਬਲ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਫੋਲੋ, ਲਾਈਕ, ਸ਼ੇਅਰ ਜ਼ਰੂਰ ਕਰ ਲਿਓ। ਧੰਨਵਾਦ।